ਦੇਖ ਸਕਦੇ ਹੋ ਦੋਸਤੋ ਤੁਸੀਂ, ਮਹਾਨ ਸੰਤ ਸੰਮੇਲਨ ਅਤੇ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈਗਾ। ਦੇਖ ਸਕਦੇ ਹੋ ਇਹ ਪਿੰਡ ਅੜਕਵਾਸ ਦੀਆਂ ਤਸਵੀਰਾਂ ਨੇ ਜੋ ਕਿ ਲਹਿਰਾ ਗਾਗਾ ਦੇ ਨਾਲ ਆ। ਤੇ ਅੱਜ ਇੱਥੇ ਜੋ ਮਹਾਂਪੁਰਸ਼ ਪਹੁੰਚ ਰਹੇ ਨੇ ਉਹਨੇ ਸੰਤ ਨਿਰੰਜਨ ਦਾਸ ਜੀ ਮਹਾਰਾਜ, ਡੇਰਾ ਸੱਚਖੰਡ ਬੱਲਾਂ। ਦੇਖ ਸਕਦੇ ਹੋ ਤੇ ਰਾਮਾਨੰਦ ਮਹਾਰਾਜ ਜੀ ਸੱਚਖੰਡ ਬੱਲਾਂ ਵਾਲੇ ਮਹਾਂਪੁਰਸ਼ ਇੱਥੇ ਪਹੁੰਚ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਤਕਰੀਬਨ ਘੱਟੋ ਘੱਟ ਦੋ ਤਿੰਨ ਕਿੱਲਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟੈਂਟ ਲੱਗਿਆ ਹੋਇਆ ਤੇ ਇੱਧਰ ਪ੍ਰਦਰਸ਼ਨੀ ਲੱਗੀ ਹੋਈ ਹੈ ਕਿਤਾਬਾਂ ਤੇ, ਜਿਹੋ ਜਿਹਾ ਆਪਾਂ ਲੈ ਸਕਦੇ ਹਾਂ। ਤੇ ਤੁਸੀਂ ਦੇਖੋਗੇ ਇੱਥੇ ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਮੁੱਖ ਰੱਖਦੇ ਆ ਸਮਾਗਮ ਰੱਖਿਆ ਗਿਆ। ਤੁਸੀਂ ਦੇਖ ਸਕਦੇ ਹੋ ਦੋ ਤਿੰਨ ਕਿੱਲਿਆਂ ਦੇ ਵਿੱਚ ਅਸੀਂ ਸਾਨੂੰ ਦੇਖ ਸਕਦੇ ਹਾਂ ਪੰਡਾਲ ਪੰਡਾਲ ਰੱਖਿਆ ਗਿਆ। ਹਲੇ ਸੰਗਤ ਨੇ ਆਉਣਾ ਤੇ ਆਪਾਂ ਇੱਥੋਂ ਦੇ ਪ੍ਰਬੰਧਕਾਂ ਕੋਲ ਆਪਾਂ ਜਾਣਾਂਗੇ ਵੀ ਤੇ ਇੱਥੇ ਅੱਜ ਕੌਣ ਮਹਾਂਪੁਰਸ਼ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਸਾਰੇ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਵੀ ਪਰੇਸ਼ਾਨੀ ਪ੍ਰਬੰਧਕ ਵੀਰ ਕਹਿੰਦੇ ਨਹੀਂ ਆਉਣ ਦਿੱਤੀ ਜਾਵੇਗੀ, ਕਿਉਂਕਿ ਲੰਗਰਾਂ ਦੇ ਵੀ ਖਾਸ ਪ੍ਰਬੰਧ ਨੇ। ਤੇ ਅਸੀਂ ਦੂਸਰਾ ਕਹਿ ਸਕਦੇ ਕਿ ਇੱਕ ਗਰਮੀ ਗਰਮੀ ਅੱਜ ਬਹੁਤ ਜ਼ਿਆਦਾ ਅੱਤ ਦੀ ਹੋਣ ਦੇ ਕਰਕੇ ਫੇਰ ਵੀ ਵੀਰਾਂ ਵੱਲੋਂ ਇੱਥੇ ਸੰਗਤਾਂ ਵੱਲੋਂ ਸਾਰੇ ਤਰ੍ਹਾਂ ਦੇ ਲੰਗਰ ਵੀ ਲਗਾਏ ਗਏ ਨੇ। ਆਓ ਆਪਾਂ ਅੱਜ ਜਾਣਨ ਦੀ ਕੋਸ਼ਿਸ਼ ਕਰ ਦਿਆਂਗੇ ਇੱਥੋਂ ਦੇ ਜੋ ਕਿ ਕਮੇਟੀ ਵੀਰ ਨੇ ਉਹਨਾਂ ਤੋਂ।
ਹੱਥ ਬੰਨ ਕੇ ਬੇਨਤੀ ਹੈ ਜੀ, ਲੈਣ ਅਨੁਸਾਰ ਆਓ ਜੀ।
ਦੇਖ ਸਕਦੇ ਹੋ ਲੰਗਰ ਟੁੱਟ ਚੱਲ ਰਹੇ ਨੇ
ਆਜੋ ਬਾਈ ਜੀ, ਆਜੋ। ਲੈਣ ਅਨੁਸਾਰ ਆਈ ਜਾਓ ਜੀ।
ਤੇ ਪਾਣੀ ਦੀਆਂ ਸਬੀਲਾਂ ਵੀ ਲਗਾਈਆਂ ਗਈਆਂ ਨੇ, ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ। ਦੇਖ ਸਕਦੇ ਹੋ ਫਲ ਫਰੂਟ ਦਾ ਲੰਗਰ ਵੀ ਲਗਾਇਆ ਗਿਆ ਪ੍ਰਬੰਧਕ ਵੀਰਾਂ ਵੱਲੋਂ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਿੰਡ ਅੜਕਵਾਸ ਦੀਆਂ। ਬੇਅੰਤ ਸਿੰਘ ਆਜ਼ਾਦ ਦੀ ਗਰਾਊਂਡ ਜ਼ੀਰੋ ਰਿਪੋਰਟ ਤੇ ਤੁਸੀਂ ਦੇਖ ਸਕਦੇ ਇੱਧਰ ਤੇ ਪਾਣੀ ਦੀ ਸਬੀਲ ਵੀ ਲਗਾਈ ਗਈ ਆ, ਕਿਉਂਕਿ ਗਰਮੀ ਗਰਮੀ ਬਹੁਤ ਜ਼ਿਆਦਾ ਹੋਣ ਦੇ ਕਾਰਨ। ਦੇਖ ਸਕਦੇ ਹੋ ਸਾਡੇ ਸੇਵਾਦਾਰ ਵੀਰ ਲੱਗੇ ਹੋਏ ਨੇ ਡਿਊਟੀਆਂ ਤੇ, ਤੇ ਪਾਣੀ ਦੀ ਸਬੀਲ ਦਾ ਵੀ ਪ੍ਰਬੰਧ ਹੈ ਇੱਥੇ, ਤੇ ਸੰਗਤਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਦੇਖ ਸਕਦੇ ਹੋ ਇੱਧਰ ਤੇ ਸਾਹਮਣੇ ਉਹ ਸਟੇਜ ਹੈਗੀ ਤੇ ਚਾਰ ਪੰਜ ਕਿੱਲਿਆਂ ਦੇ ਵਿੱਚ ਤੁਹਾਨੂੰ ਇੱਥੇ ਟੈਂਟ ਹੀ ਟੈਂਟ ਲੱਗੇ ਨਜ਼ਰ ਆਉਣਗੇ ਥਾਂ ਥਾਂ ਤੇ, ਕਿਉਂ ਗਰਮੀ ਬਹੁਤ ਜ਼ਿਆਦਾ ਹੋਣ ਦੇ ਕਾਰਨ ਕਈ ਤਰ੍ਹਾਂ ਦੀਆਂ ਇੱਥੇ ਬਾਈਆਂ ਨੇ ਸਬੀਲਾਂ ਲਗਾਈਆਂ ਗਈਆਂ ਨੇ, ਦੇਖ ਸਕਦੇ ਹੋ। ਪ੍ਰਬੰਧ ਬਹੁਤ ਪੁਖਤਾ ਕੀਤੇ ਗਏ ਨੇ, ਪੱਖਿਆਂ ਤੋਂ ਲੈ ਕੇ ਕੂਲਰਾਂ ਤੋਂ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਇੱਥੇ ਸਾਨੂੰ ਦੇਖਣ ਨੂੰ ਮਿਲੀ। ਤੇ ਇੱਧਰ ਗੁਰੂ ਦੇ ਲੰਗਰ ਵੀ ਅਟੁੱਟ ਚੱਲ ਰਹੇ ਨੇ, ਦੇਖ ਸਕਦੇ ਹੋ ਤੁਸੀਂ।
ਚੱਲ ਕੇ ਬਾਈ, ਚੱਲ ਕੇ
ਸੰਗਤਾਂ ਛਕ ਰਹੀਆਂ ਨੇ, ਲੰਗਰ ਅਟੁੱਟ ਚੱਲ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਪਿੰਡ ਅੜਕਵਾਸ ਦੀਆਂ ਤਸਵੀਰਾਂ ਨੇ, ਜੋ ਕਿ ਬਿਲਕੁਲ ਲਹਿਰਾ ਦੇ ਨਾਲ ਹੀ ਪੈ ਜਾਂਦਾ ਹੈਗਾ ਪਿੰਡ ਇਹ, ਤੇ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਤੇ ਤੁਸੀਂ ਦੇਖੋਗੇ ਦੋਸਤੋ, ਤੇ ਇੱਥੇ ਸਭ ਤੋਂ ਸਾਨੂੰ ਵਧੀਆ ਜਿਹੜੀ ਚੀਜ਼ ਦੇਖਣ ਨੂੰ ਮਿਲੀ ਹੈ, ਇੱਥੇ ਦੇਸੀ ਦੇਸੀ ਦਵਾਈਆਂ ਦੀ ਵੀ ਪ੍ਰਦਰਸ਼ਨੀ ਲਗਾਈ ਗਈ ਹੈਗੀ, ਦੇਖ ਸਕਦੇ ਹੋ। ਤੇ ਖੂਨਦਾਨ ਖੂਨਦਾਨ ਕੈਂਪ ਵੀ ਨਾਲ ਲਗਾਇਆ ਗਿਆ ਹੈਗਾ, ਜੋ ਕਿ ਬਹੁਤ ਹੀ ਦੇਖ ਸਕਦੇ ਹੋ ਖੂਨਦਾਨ ਕੈਂਪ। ਪਿੰਡ ਅੜਕਵਾਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵੱਲੋਂ ਖੂਨਦਾਨ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਕਿਹਦੇ ਸੰਬੰਧ ਚ ਹੈ ਜੀ ਇੱਥੇ ਇਹ ਪ੍ਰੋਗਰਾਮ?
ਇਹ ਬਾਬਾ ਰਮਦਾਸ ਭਗਤ ਦੇ ਵੱਲੋਂ ਕਵਰ ਕਰਾਇਆ ਜਾ ਰਿਹਾ ਹੈ। ਅਸੀਂ ਸਾਰੇ ਪਿੰਡ ਵੱਲੋਂ ਜਿੰਨੀ ਵੀ ਸੰਗਤ ਹੋਏ ਪਹੁੰਚੇ, ਸਭ ਦਾ ਧੰਨਵਾਦ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਰਾ ਪਿੰਡ ਬਾਬੇ ਰਮਦਾਸ ਦੀ ਸਿੱਖਿਆ ਤੇ ਚੱਲ ਕੇ ਉਹਨਾਂ ਦੇ ਪੂਰਨਿਆਂ ਤੇ ਪੂਰਾ ਉਤਰੇ ਜੀ।
ਇਹ ਦੇਖੋ ਇਹ ਪੰਡਾਲ ਪੰਡਾਲ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਤਕਰੀਬਨ ਘੱਟੋ ਘੱਟ ਤਿੰਨ ਚਾਰ ਕਿੱਲਿਆਂ ਦੇ ਵਿੱਚ ਕਮੇਟੀ ਵੱਲੋਂ ਪ੍ਰਬੰਧ ਕੀਤਾ ਗਿਆ ਹੈਗਾ ਪੱਖਿਆਂ ਦਾ। ਬਹੁਤ ਜ਼ਿਆਦਾ ਗਰਮੀ ਥੋੜਾ ਜ਼ਿਆਦਾ ਹੋਣ ਦੇ ਕਾਰਨ ਪ੍ਰਬੰਧ ਥੋੜੇ ਵਧੀਆ ਕਰਨੇ ਪਏ ਨੇ, ਪਰ ਫਿਰ ਵੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਵੱਲੋਂ ਦਾਨ ਜੋ ਵੀ ਕਿਸੇ ਤਰ੍ਹਾਂ ਦਾ ਆਪਣਾ ਦਾਨ ਕਰਨਾ ਚਾਹੁੰਦੇ ਨੇ ਕੋਈ ਵੀ, ਦੇਖ ਸਕਦੇ ਹੋ ਦਾਨ ਪੱਤਰ ਵੀ ਇੱਥੇ ਰੱਖਿਆ ਗਿਆ ਹੈਗਾ। ਤੇ ਆਜੋ ਆਪਾਂ ਨਾ ਇੱਥੋਂ ਦੀ ਕਮੇਟੀ ਦੇ ਨਾਲ ਗੱਲਬਾਤ ਆਪਾਂ ਕਰ ਦਿਆਂਗੇ। ਦੋਸਤੋ, ਅਸੀਂ ਇਸ ਵਕਤ ਖੜੇ ਆਂਗੇ ਪਿੰਡ ਅੜਕਬਾਸ, ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ, ਤੇ ਇੱਥੇ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਤਸੰਗ ਰੱਖੀ ਗਈ ਹੈਗੀ, ਤੇ ਆਪਾਂ ਇਹਨਾਂ ਵੀਰਾਂ ਤੋਂ ਜਾਣਦੇ ਹਾਂ ਜਿਹੜੇ ਸਾਡੇ ਇੱਥੇ ਪ੍ਰਬੰਧਕ ਵੀਰ ਨੇ।
ਹਾਂਜੀ ਬਾਈ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਸੋ ਸਾਧ ਸੰਗਤ ਜੀ, ਜੋ ਅੱਜ ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਇਹ ਸਮਾਗਮ ਦੇ ਦਰਸ਼ਨ ਕਰ ਰਹੇ ਹੋ, ਇਹ ਜੋ ਸਤਸੰਗ ਸਮਾਗਮ ਹੈ ਪਿੰਡ ਅੜਕਵਾਸ ਨਜ਼ਦੀਕ ਲਹਿਰਾ ਸ਼ਹਿਰ ਪੈਂਦਾ ਹੈ, ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਨੂੰ, ਉਹਨਾਂ ਦੀ ਬਾਣੀ ਨੂੰ ਘਰ ਘਰ ਤੱਕ ਪਹੁੰਚਾਉਣ ਲਈ, ਜਨ ਜਨ ਤੱਕ ਪਹੁੰਚਾਉਣ ਲਈ ਪਿੰਡ ਦੀਆਂ ਸੰਗਤਾਂ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਇਹ ਮਹਾਨ ਸੰਤ ਸਮਾਗਮ ਜਿਹੜਾ ਰੱਖਿਆ ਗਿਆ ਜੀ। ਸੋ ਸਤਸੰਗ ਸਮਾਗਮ ਦੇ ਵਿੱਚ ਪਹੁੰਚ ਰਹੇ ਸੰਤ ਮਹਾਂਪੁਰਸ਼ ਸੰਤ ਕ੍ਰਿਸ਼ਨਨਾਥ ਜੀ ਚਹੇੜੂ ਵਾਲੇ ਮਹਾਰਾਜ, ਜੋ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਨ ਲਈ ਇਸ ਧਰਤੀ ਤੇ ਪਹੁੰਚ ਰਹੇ ਨੇ, ਤੇ ਸਮੂਹ ਇਲਾਕੇ ਦੇ ਸੰਗਤਾਂ ਦੇ ਵੱਲੋਂ ਅੱਜ ਇਹ ਸਤਸੰਗ ਸਮਾਗਮ ਦੇ ਵਿੱਚ ਲੰਗਰ ਵੀ ਲਗਾਏ ਗਏ ਨੇ, ਪਾਣੀ ਦੇ ਛਬੀਲਾਂ ਲਗਾਈਆਂ ਗਈਆਂ ਨੇ, ਅੱਖਾਂ ਦੇ ਕੈਂਪ, ਇਹ ਦਰਜਾ ਬਦਰਜਾ ਲੰਗਰ ਨੇ ਜਿਹੜੇ ਦਰਜਾ ਬਦਰਜਾ ਸੇਵਾਵਾਂ ਨੇ ਇਲਾਕੇ ਦੇ ਸੰਗਤਾਂ ਵੱਲੋਂ ਲਗਾਈਆਂ ਜਾ ਰਹੀਆਂ ਨੇ। ਸੋ ਸਾਡਾ ਜਿਹੜਾ ਇਹ ਲੰਗਰ ਹੈ, ਸਾਡੇ ਪ੍ਰਧਾਨ ਜੀ ਜਗਸੀਰ ਸਿੰਘ ਜੀ ਜੱਗੀ, ਜੋ ਕਿ ਪਾਤੜਾਂ ਤੋਂ ਸਰਕਲ ਖਨੌਰੀ ਦੇ ਆਗੂ ਨੇ, ਪ੍ਰਧਾਨ ਨੇ, ਉਹਨਾਂ ਦੇ ਨਾਲ ਸਤਿਕਾਰਯੋਗ ਪ੍ਰਿੰਸ ਜੀ, ਸਤਿਕਾਰਯੋਗ ਬਲਕਾਰ ਸਿੰਘ ਜੀ, ਜਸਵੀਰ ਸਿੰਘ ਜੀ ਤੇ ਹੋਰ ਆਪਣੇ ਜਰਨੈਲ ਸਿੰਘ ਜੀ, ਤੇ ਨਾਲ ਹੀ ਇਲਾਕੇ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਤਰਬੂਜ ਦਾ ਅਤੇ ਪਾਣੀ ਦਾ ਜਿਹੜਾ ਲੰਗਰ ਹੈ ਸੰਗਤਾਂ ਦੇ ਲਈ ਲਗਾਇਆ ਗਿਆ। ਸੋ ਸਾਧ ਸੰਗਤ ਜੀ, ਅੱਜ ਤੁਹਾਨੂੰ ਸੋਸ਼ਲ ਮੀਡੀਆ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਸਮਰਪਿਤ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਨਗਰਾਂ ਦੇ ਵਿੱਚ ਅੱਜ ਸਤਸੰਗ ਸਮਾਗਮ ਹੋ ਰਹੇ ਨੇ, ਜਿਹੜਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਨੂੰ ਵਧਾ ਰਹੇ ਨੇ। ਅੱਜ ਦਾ ਜਿਹੜਾ ਸਤਸੰਗ ਹੈ ਪਿੰਡ ਅੜਕਵਾਸ ਵਿੱਚ, ਜੋ ਨਜ਼ਦੀਕ ਲਹਿਰੇ ਸ਼ਹਿਰ ਦੇ ਪਿੰਡ ਪੈਂਦਾ ਹੈ, ਇਹ ਰੱਖਿਆ ਗਿਆ ਹੈ। ਸੋ ਵਧਾਈ ਦੇ ਪਾਤਰ ਨੇ ਸਮੂਹ ਸੰਗਤਾਂ ਤੇ ਸਮੂਹ ਆਗੂ ਸਾਹਿਬਾਨ, ਤੇ ਜਿਨ੍ਹਾਂ ਦੇ ਵੱਲੋਂ ਇਹ ਉੱਦਮ ਉਪਰਾਲੇ ਕੀਤੇ ਜਾ ਰਹੇ ਨੇ, ਗੁਰੂ ਰਵਿਦਾਸ ਮਹਾਰਾਜ ਦੀ, ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਜਿਹੜਾ ਅੱਗੇ ਲੈ ਕੇ ਜਾਇਆ ਜਾ ਰਿਹਾ। ਸੋ ਸਮੂਹ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਸੋਸ਼ਲ ਮੀਡੀਆ ਦੇ ਰਾਹੀਂ, ਤੇ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਜਿਹੜਾ ਪ੍ਰਚਾਰ ਹੈ ਗੁਰੂ ਰਵਿਦਾਸ ਮਹਾਰਾਜ ਦਾ ਸਤਸੰਗਾਂ ਦੇ ਰਾਹੀਂ ਇਸ ਤਰ੍ਹਾਂ ਦੇ ਪ੍ਰਚਾਰ ਦੇ ਲਈ ਹੋਣਾ ਚਾਹੀਦਾ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਸੋ ਸਭ ਤੋਂ ਪਹਿਲਾਂ ਤਾਂ ਪਿੰਡ ਅੜਕਵਾਸ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਅਤੇ ਮੁਬਾਰਕਬਾਦ, ਕਿਉਂਕਿ ਇੰਨਾ ਵੱਡਾ ਸੋਹਣਾ ਪ੍ਰੋਗਰਾਮ ਕੀਤਾ, ਜੋ ਪੰਡਾਲ ਦਾ ਪ੍ਰੋਗਰਾਮ ਆ, ਸਤਸੰਗ ਹਾਲ ਦਾ ਪ੍ਰੋਗਰਾਮ ਆ, ਲੰਗਰ ਹਾਲ ਦਾ ਪ੍ਰੋਗਰਾਮ ਆ, ਬਹੁਤ ਸੋਹਣਾ ਕੀਤਾ। ਤਾਂ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਅਤੇ ਸੰਤ ਕ੍ਰਿਸ਼ਨਨਾਥ ਚਹੇੜੂ ਸਾਹਿਬ ਇੱਥੇ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਸਵਾਗਤ ਹੈ ਜੀ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਹਾਂਜੀ, ਸੰਤ ਕ੍ਰਿਸ਼ਨਨਾਥ ਚਹੇੜੂ ਜੀ।
ਸੰਤ ਕ੍ਰਿਸ਼ਨ ਨਾਥ ਜੀ।
ਹਾਂਜੀ ਹਾਂਜੀ,
ਸਿਧਾਣੀ ਤੋਂ ਜੀ।
ਪਿੰਡ ਸਿਧਾਣੀ ਤੋਂ ਜੀ।
ਸੇਵਾਦਾਰ ਹੈ ਸਿਧਾਣੀ ਤੋਂ ਦਾ।
ਹਾਂਜੀ, ਸਿਧਾਣੀ ਇਹ ਜ਼ਿਲ੍ਹਾ ਫਤਿਹਾਬਾਦ ਤੋਂ ਜੀ, ਹਰਿਆਣਾ ਚ।
ਹਰਿਆਣੇ ਤੋਂ ਆਏ ਹੋ?
ਹਾਂਜੀ।
ਤੇ ਪਹਿਲਾਂ ਵੀ ਹੋਰ ਲੰਗਰ ਲਾਉਂਦੇ ਹੋ?
ਹਾਂਜੀ।
ਹਾਂਜੀ, ਬਨਾਰਸ ਕਾਸੀ ਵੀ ਲੰਗਰ ਲੈ ਕੇ ਜਾਂਦੇ ਆ ਜੀ। ਅੱਛਾ। ਹਾਂਜੀ ਹਾਂਜੀ ਹਾਂਜੀ, ਸ਼੍ਰੀ ਗੁਰੂ ਰਵਿਦਾਸ ਚੈਰੀਟੇਬਲ ਟਰਸਟ ਜੀ, ਪਿੰਡ ਸਿਧਾਣੀ ਜੀ।
ਕੀ ਕਮੇਟੀ ਹੈ ਫਿਰ ਤੁਹਾਡੀ?
ਹਾਂਜੀ, ਹਰਿਆਣਾ ਤੋਂ ਜੀ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਪਿੰਡ ਅੜਕਵਾਸ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਸ- ਸੰਤ ਸੰਮੇਲਨ, ਸੰਤ ਸ਼੍ਰੀ ਕ੍ਰਿਸ਼ਨ ਨਾਥ ਜੀ ਚਹੇੜੂ ਵਾਲੇ, ਉਹਨਾਂ ਦੀ ਸਰਪ੍ਰਸਤੀ ਹੇਠ, ਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਅੰਮ੍ਰਿਤ ਬਾਣੀ ਦੀ ਛਤਰ ਛਾਇਆ ਹੇਠ ਜੋ ਸਤਸੰਗ ਦਾ ਆਯੋਜਨ ਕੀਤਾ ਗਿਆ ਹੈ, ਸਾਰੀਆਂ ਸੰਗਤਾਂ ਨੂੰ ਇੱਥੇ ਪਹੁੰਚਣ ਤੇ ਬਹੁ- ਵਿਸ਼ੇਸ਼ ਧੰਨਵਾਦ ਹੈ। ਸਾਰੀਆਂ ਸੰਗਤਾਂ ਦਾ ਅ, ਧੰਨਵਾਦ ਹੈ ਜਿਹੜੀਆਂ ਸੰਗਤਾਂ ਆਪਣਾ ਸਮਾਂ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਪਹੁੰਚੀਆਂ ਹਨ। ਸਾਰੀਆਂ ਸੰਗਤਾਂ ਵਾਸਤੇ ਸੇਵਾਦਾਰਾਂ ਵੱਲੋਂ ਲੰਗਰ ਪ੍ਰਸ਼ਾਦ ਦਾ ਦਾ ਪ੍ਰਬੰਧ ਹੈ, ਠੰਡੇ ਮਿੱਠੇ ਪਾਣੀ ਦੀ ਛਬੀਲ ਹੈ। ਸਾਰੀਆਂ ਸੰਗਤਾਂ ਦਾ ਵਿਸ਼ੇਸ਼ ਤੌਰ ਤੇ ਪਹੁੰਚਣ ਤੇ ਧੰਨਵਾਦ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਸੋ
ਜੋ ਬੋਲੇ ਸੋ ਨਿਰਭੈ। ਰੋਹਿਤ ਕਰਦਾ ਜੀ। ਆਓ ਜੀ। ਜੋ ਬੋਲੇ ਸੋ ਨਿਰਭੈ, ਰਵਿਦਾਸ ਮਹਾਰਾਜ ਕੀ।
ਦੇਖ ਸਕਦੇ ਹੋ ਤੁਸੀਂ ਇਹ ਪਿੰਡ ਅੜਕਵਾਸ ਦੀਆਂ ਤਸਵੀਰਾਂ, ਜਿੱਥੇ ਸੰਤ ਮਹਾਂਪੁਰਸ਼ ਕਿਸ਼ਨ ਦਾਸ ਜੀ ਪਹੁੰਚ ਚੁੱਕੇ ਨੇ ਤੇ ਉਹਨਾਂ ਦੇ ਸਵਾਗਤ ਦੇ ਲਈ ਤੁਸੀਂ ਦੇਖ ਸਕਦੇ ਹੋ ਸੰਗਤਾਂ ਵੱਲੋਂ ਕਿੰਨਾ ਪਿਆਰ ਤੇ ਸਤਿਕਾਰ ਸਾਨੂੰ ਇੱਥੇ ਦੇਖਣ ਨੂੰ ਮਿਲਿਆਗਾ। ਸੰਤ ਕਿਸ਼ਨ ਦਾਸ ਜੀ ਚਹੇੜੂ ਵਾਲੇ ਪਹੁੰਚ ਚੁੱਕੇ ਨੇ ਤੇ ਸੰਗਤਾਂ ਦਰਸ਼ਨ ਕਰਨ ਦੇ ਲਈ ਦੇਖ ਸਕਦੇ ਹੋ ਤੁਸੀਂ ਉਤਸ਼ਾਹ ਸੰਗਤਾਂ ਦੇ ਵਿੱਚ ਬਾਬਾ ਜੀ ਦੇ ਦਰਸ਼ਨ ਕਰਨ ਦੇ ਲਈ।
ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਪ੍ਰਚਾਰ ਪ੍ਰਸਾਰ ਕਰਾਈਏ, ਬੱਚਿਆਂ ਨੂੰ ਚਾਰ ਆਓ ਹਰ ਰੂਪ ਦੇ ਵਿੱਚ ਮਹਾਂਪੁਰਖ ਆ ਰਹੇ, ਉਹਨਾਂ ਨੂੰ ਜ਼ਰੂਰ ਆਉਣਾ।